ਲਾਈਵ ਹੋਏ ਆ ਜਲੰਧਰ ਦੇ ਥਾਣਾ ਨਵੀਂ ਬਾਰਾਦਰੀ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸ਼ਿਵ ਸੈਨਾ ਲੋਇਨ ਤੋਂ ਨੈਸ਼ਨਲ ਪ੍ਰੈਜ਼ੀਡੈਂਟ ਰਾਜਕੁਮਾਰ ਅਰੋੜਾ ਜੀ ਆ ਇੱਥੇ ਪਹੁੰਚੇ ਨੇ।
ਬਿਲਕੁਲ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਥਾਣਾ ਨਵੀਂ ਬਾਰਾਦਰੀ ਤੋਂ ਲਾਈਵ ਹੋਏ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਹਿੰਦੂ ਜਿਹੜੇ ਨੇਤਾ ਲੀਡਰ ਹੈ ਜਿਹੜੇ, ਉਹਨਾਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਹੋਇਆ, ਗੱਲਬਾਤ ਕਰਾਂਗੇ।
ਸੋ ਇਹਨਾਂ ਸੋ ਗੱਲਬਾਤ ਕਰਾਂਗੇ ਕੀ ਮਾਮਲਾ ਹੈਗਾ ਵਾ। ਹਾਂਜੀ ਹਾਂਜੀ, ਕੀ ਹਾਂਜੀ।
ਮੈਂ Rajkumar Arora, national vice president Shiv Sena Loina. ਅੱਜ ਅਸੀਂ ਉੱਥੇ ਪੁੱਡਾ ਦੀ ਗਰਾਊਂਡ ਵਿੱਚ ਬੈਠੇ ਸੀ, ਡੀਆਈਜੀ ਸਾਹਿਬ ਨੂੰ ਮਿਲਣ ਜਾਣਾ ਸੀਗਾ। ਇੱਕ ਪ੍ਰਿਆ ਤੱਲਣ ਦਾ ਮਸਲਾ ਹੈ, ਤੁਹਾਨੂੰ ਪਤਾ ਹੀ ਹੋਣਾ, ਜਿਹਦੇ ਮਸਲੇ 'ਚ ਅਸੀਂ ਇਕੱਠੇ ਹੋਏ ਸੀ, ਡੀਆਈਜੀ ਸਾਹਿਬ ਦਫ਼ਤਰ ਜਾਣਾ ਸੀ। ਅਸੀਂ ਉੱਥੇ ਬਾਹਰ ਬੈਠੇ ਸੀ ਤੇ ਜਾਨੋਂ ਇੱਕ ਉਹ ਭਾਈ ਸਾਹਿਬ ਜੀ ਬੈਠੇ ਨਾ, ਕੁੜੀ ਦਾ ਮੈਡਮ ਸਾਡੇ ਬੈਠੇ ਸੀਗੇ, ਇਹਨਾਂ ਵੱਲ ਦੇਖੀ ਜਾਂਦਾ ਸੀ ਮੁੜ ਮੁੜ ਕੇ। ਤੇ ਸਾਡੇ ਵਾਲੀਆ ਜੀ ਹੈਗੇ, ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਵੀ ਹੈਗੇ, ਇਹਨਾਂ ਨੇ ਉਹਨੂੰ ਕਹਿ ਤਾ ਵੀ ਤੂੰ ਕੁੜੀ ਵੱਲ ਕੀ ਦੇਖੀ ਜਾਂਦਾ? ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪਿਆ। ਚੱਕ ਕੇ ਉਹਨੇ ਕਹਿੰਦਾ ਜੀ ਮੈਂ ਐਮਐਲਏ, ਮੈਂ ਵੀ ਐਮਪੀ ਆ, ਤੁਸੀਂ ਪੱਤਰਕਾਰ ਬਣੇ ਆ, ਵੱਡੇ ਸ਼ਹਿਰ ਦੇ ਨਾਲ ਬਣੇ, ਕੀ ਤੁਸੀਂ ਕੀ ਮੇਰਾ ਵਿਗਾੜ ਲੂਗੇ? ਇੱਦਾਂ ਕਹਿ ਕੇ ਤੇ ਬਾਅਦ 'ਚ ਉਹਨੇ ਕੁਰਸੀ ਚੱਕ ਕੇ ਮੇਰੇ ਮਾਰੀ ਉੱਥੇ। ਤੇ ਉਹ ਕੁਦਰਤੀ ਕੋਲੇ ਕੁੜੀ ਜਿਹੜੀ ਸੀ, ਇਹਨੇ ਮੂਹਰੇ ਕੁਰਸੀ ਉੱਪਰ ਮੂਹਰੇ ਕੁਰਸੀ ਮਾਰੀ ਤੇ ਜਿਹਦੇ ਨਾਲ ਵੀ ਯਾਨੀ ਕਿ ਉਹ ਕੁਰਸੀ ਵੀ ਸਮਾਂ ਟੁੱਟ ਗਈ। ਤੋਂ ਬਾਅਦ 'ਚ ਸਾਨੂੰ ਐਮਐਲਏ ਐਮਪੀ ਦੀਆਂ ਧਮਕੀਆਂ ਦੇਣ ਲੱਗ ਪਿਆ ਤੇ ਫਿਰ ਅਸੀਂ 112 ਦੀ ਕਾਲ ਕੀਤੀ ਤੇ ਹੁਣ ਤੇ ਪੁਲਿਸ ਥਾਣੇ ਉਹਨੂੰ ਲੈ ਕੇ ਆਏ ਆ ਤੇ ਅਸੀਂ ਸਾਰੇ ਇੱਥੇ ਆਏ ਆ ਤੇ ਉਹ ਹੁਣ ਅੰਦਰ ਜਾ ਕੇ ਦੇਖਦੇ ਕੀ।
ਸਰ, ਉਹ ਤੁਹਾਨੂੰ ਜਾਣਦਾ ਸੀਗਾ ਬੰਦਾ?
ਨਹੀਂ, ਮੈਂ ਬਿਲਕੁਲ
ਜਦੋਂ ਤੁਸੀਂ ਕਹਿ ਰਹੇ ਹੋ, ਕਹਿ ਰਹੇ ਸ਼ਿਵ ਸੈਨਾ ਵਾਲੇ ਤੁਸੀਂ ਬਣੇ ਹੋ, ਇਹ ਹੈ ਉਹ ਹੈ।
ਪਤਾ ਨਹੀਂ ਜੀ, ਪਰ ਮੈਂ ਨਹੀਂ ਉਹਨੂੰ ਜਾਣਦਾ ਜੀ। ਮੈਂ ਫਸਟ ਟਾਈਮ ਮਿਲਿਆ, ਮੈਨੂੰ ਕਹਿੰਦਾ ਮੈਂ ਐਮਐਲਏ ਆ, ਐਮਪੀ ਆ, ਜਾਂ ਚੋਣ ਲੜਿਆ ਜਾਂ ਕੋਈ ਇੱਦਾਂ ਮਤਲਬ ਕੁਛ ਬੋਲਿਆ ਵਿੱਚ। ਫਿਰ ਚੱਕ ਕੇ ਉਹਨੇ ਨਾਲ ਹੀ ਉਹਦੇ ਗਾਲਾਂ ਕੱਢੀਆਂ ਮੈਨੂੰ। ਤੇ ਉੱਥੇ ਤੁਸੀਂ ਇਹ ਸਭ ਜਿਹੜਾ ਉੱਥੇ ਵੀ ਦੇਖ ਸਕਦੇ ਆ, ਉੱਥੇ ਮੈਂ ਸਰਕਾਰੀ ਕੈਮਰੇ ਵੀ ਲੱਗੇ ਹੋਏ ਆ, ਉਹ ਵੀ ਕਢਾ ਕੇ ਦੇਖ ਸਕਦੇ ਆ। ਤੇ ਇਹ ਹੁਣ ਅਸੀਂ ਇੱਥੇ ਆਏ ਦਫ਼ਤਰ ਵਿੱਚ ਤੇ ਦੇਖਦੇ ਹਾਂ ਪੁਲਿਸ ਵਾਲੇ ਕੀ ਕਰਦੇ।
ਇਹ ਕਿਹਨਾਂ ਨੂੰ, ਇਹ ਕਿਹਦੇ ਵੱਲੋਂ ਇਹ ਮੁੰਡੇ, ਜਿਹੜਾ ਮੁੰਡਾ ਇਹ ਕਿਹਨੂੰ ਛੇੜ ਰਿਹਾ ਸੀ?
ਤੁਸੀਂ ਕੰਪਲੇਂਟ ਦੇ ਦਿੱਤੀ ਆਪਣੀ?
ਇਹ ਮੇਰਾ ਸਾਡਾ ਕੁੜੀ ਦਾ ਮੈਡਮ ਸੀ, ਇਹਦੇ ਮਸਲੇ ਵਿੱਚ ਅਸੀਂ ਉੱਥੇ ਇਕੱਠੇ ਹੋਏ ਸੀ ਅੱਜ।
ਕਿਹੜੇ
ਅੱਛਾ ਜੀ,
ਇਹਦੇ ਨਾਲ ਇਹ ਪ੍ਰਿਆ ਤੱਲਣ, ਕੁੜੀ ਦਾ ਨਾਮ ਪ੍ਰਿਆ ਤੱਲਣ ਆ, ਜਿਹਦੇ ਮਾਮਲੇ 'ਚ ਤੁਸੀਂ ਪਹਿਲਾਂ ਵੀ ਸੁਣਿਆ ਕਿ ਪਿੰਡ ਵਿੱਚ ਲੜਾਈ ਹੋਈ ਸੀ, ਉਹਦੇ ਮਸਲੇ ਵਿੱਚ ਅੱਜ ਅਸੀਂ ਇਕੱਠੇ ਹੋਏ ਸੀਗੇ ਤੇ ਡੀਆਈਜੀ ਸਾਹਿਬ ਨੂੰ ਅਸੀਂ ਮਿਲਣਾ ਸੀ ਅੱਜ ਅਸੀਂ।
ਅੱਛਾ ਜੀ।
ਤੇ
ਹਾਂਜੀ ਮੈਡਮ, ਕੀ ਹੋਇਆ ਕੀ ਸੀ ਅੱਜ?
ਸਰ ਕੁਛ ਨਹੀਂ, ਅਸੀਂ ਬਾਹਰ ਕੰਪਲੈਕਸ 'ਤੇ ਬੈਠੇ ਹੋਏ ਸੀਗੇ ਤੇ ਅਸੀਂ ਡੀਆਈਜੀ ਸਾਹਿਬ ਕੋਲ ਜਾਣਾ ਸੀਗਾ। ਉਹਨਾਂ ਨੂੰ ਅਸੀਂ ਪਹਿਲਾਂ ਮੰਗ ਪੱਤਰ ਦਿੱਤਾ ਹੋਇਆ ਸੀ ਅੱਜ ਵਾਸਤੇ ਤੇ ਇਹ ਪੁੱਛਣਾ ਸੀ ਉਹਨਾਂ ਨੇ ਕੀ ਕਾਰਵਾਈ ਕੀਤੀ, ਕੀ ਨਹੀਂ ਕੀਤੀ।
ਥੱਲੇ ਰੱਖਿਓ ਥੋੜਾ ਜਿਹਾ, ਮਾਈਕ ਗਾੜੀ ਆ ਰਹੀ ਤੁਹਾਡੀ ਭਾਜੀ,
ਇਹਨਾਂ ਨੂੰ ਉਹ ਮੁੰਡਾ ਨਾ ਕਾਫੀ ਟਾਈਮ ਤੋਂ ਦੇਖ ਰਿਹਾ ਸੀਗਾ। ਮੈਂ ਉਸ ਚੀਜ਼ ਨੂੰ ਜਿਹੜਾ ਕੀ ਆ ਧਿਆਨ ਨਹੀਂ ਦਿੱਤਾ ਤੇ ਸਰ ਨੇ ਦੇਖਿਆ, ਸਰ ਨੇ ਉਹਨਾਂ ਨੂੰ ਪੁੱਛਿਆ ਵੀ ਤੂੰ ਕੁੜੀ ਵੱਲ ਕਾਹਤੋਂ ਦੇਖਦਾ ਵਾਰ-ਵਾਰ, ਤੇ ਇਹਨਾਂ ਨੂੰ ਉਹ ਗਾਲਾਂ ਕੱਢਣ ਲੱਗ ਗਿਆ ਤੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਉਹਨੇ ਕੁਰਸੀ ਜਿਹੜੀ ਆ ਸਰ ਤੇ ਚੱਕ ਕੇ ਮਾਰੀ। ਉਸ ਮੈਂ ਅੱਗੇ ਆ ਗਈ ਤੇ ਕੁਰਸੀ ਦੇ ਵਿੱਚ ਜਿਹੜੀ ਕੁਰਸੀ ਉਹ ਟਕਰਾ ਗਈ।
ਨਹੀਂ, ਮੁੰਡਾ ਤੁਹਾਨੂੰ ਜਾਣਦਾ ਸੀ?
ਨਹੀਂ ਸਰ, ਮੁੰਡਾ ਮੈਨੂੰ ਨਹੀਂ ਜਾਣਦਾ, ਫਸਟ ਟਾਈਮ ਮੈਂ ਉਹਨਾਂ ਨੂੰ ਦੇਖਿਆ।
ਮੈਂ ਤੁਹਾਨੂੰ ਕੀ ਲੱਗਦਾ ਕਿ ਛੇੜਖਾਨੀ ਦੀ ਨੀਅਤ ਨਾਲ ਤੁਹਾਨੂੰ ਦੇਖਿਆ ਸੀਗਾ?
ਸਰ ਕਹਿ ਸਕਦੇ ਹਾਂ ਕਿਉਂਕਿ ਮੈਂ ਉਹਨਾਂ ਨੂੰ ਚੀਜ਼ ਨੂੰ, ਕਿਉਂਕਿ ਮੈਂ ਜਿਹੜੀ ਅਸੀਂ ਕਾਰਵਾਈ ਕਰਨੀ ਸੀਗੀ ਅੱਜ, ਜੋ ਮੇਰੇ ਨਾਲ ਲੜਾਈ ਹੋਈ ਸੀ, ਜਿਸ ਚੀਜ਼ ਦੀ ਮੈਂ ਮੰਗ ਕਰ ਰਹੀ ਹਾਂ ਇਸ ਟਾਈਮ ਤੋਂ ਪ੍ਰਸ਼ਾਸਨ ਤੋਂ, ਮੈਂ ਉਸ ਚੀਜ਼ ਲਈ ਆਈ ਸੀ।
ਕੀ ਲੜਾਈ ਕੀ ਹੋਈ ਸੀ, ਤੁਹਾਡਾ ਕੀ ਮਾਮਲਾ ਸੀ?
ਥੋੜਾ ਥੱਲੇ ਕਰ ਲਓ ਉਹਨੂੰ।
ਲੜਾਈ ਸਰ 18 ਮਈ 2025 ਨੂੰ ਸਾਡੇ ਨਾਲ ਦੇ ਗੁਆਂਢੀ ਮਨਜਿੰਦਰ ਸਿੰਘ ਦਾ ਨਾਮ ਆ, ਜਿੱਥੇ ਟੈਕਸੀ ਸਟੈਂਡ ਦੇ ਬੰਦੇ ਸੀਗੇ, 15-20 ਬੰਦਿਆਂ ਨੇ ਮੇਰੇ ਤੇ ਇਕੱਲੀ ਤੇ ਹਮਲਾ ਕੀਤਾ ਸੀਗਾ। ਉਸ ਦੌਰਾਨ ਮੇਰੇ ਕਾਫੀ ਸੱਟਾਂ ਲੱਗੀਆਂ ਸੀਗੀਆਂ ਤੇ ਅਸੀਂ ਪੁਲਿਸ ਨੂੰ ਵੀ ਜਿਹੜਾ ਕੀ ਆ ਫੋਨ ਕੀਤਾ ਸੀ, ਪਰ ਸਾਡੇ ਵੱਲੋਂ ਜਿਹੜੀ ਕੀ ਆ ਪੁਲਿਸ ਨਹੀਂ ਆਈ। ਉਲਟਾ ਪੁਲਿਸ ਵਾਲੀ ਨੇ ਕਿ ਮੇਰੀ ਕੀ ਸੁਣਵਾਈ ਕਰਨੀ ਸੀ, ਉਹਨਾਂ ਨੇ ਉਲਟਾ ਮੇਰੇ ਤੇ ਮੇਰੇ ਭਰਾਵਾਂ ਖਿਲਾਫ, ਮੇਰੇ ਪੂਰੇ ਪਰਿਵਾਰ ਖਿਲਾਫ ਜਿਹੜਾ ਕੀ ਆ ਉਹ ਕਾਰਵਾਈ ਕਰਤੀ। ਉਹਨਾਂ ਤੇ ਮੇਰੇ ਭਰਾਵਾਂ ਦੇ ਦੋ ਦੋ ਪਰਚੇ ਪਾ ਦਿੱਤੇ, ਮੇਰੀ ਪੂਰੀ ਫੈਮਿਲੀ ਦੇ ਪਰਚਾ ਪਾ ਦਿੱਤਾ।
ਆ ਗਿਆ, ਆ ਗਿਆ।
ਕੁੱਟਮਾਰ ਵੀ ਮੇਰੇ ਨਾਲ ਹੋਈ ਤੇ MLR ਵੀ ਮੇਰੇ ਦੋ ਥਾਣੇ ਪਹੁੰਚੇ ਹੋਏ ਆ, ਪਰ ਹਜੇ ਤੱਕ ਜਿਹੜੀ ਮੇਰੀ ਕਾਰਵਾਈ ਉਹ ਨਹੀਂ ਹੋਈ।
ਕੰਪਲੇਂਟ ਜਿਹੜੀ ਹੁਣ ਕੀਤੀ ਜਾ ਰਹੀ ਹੈ।
ਸੋ ਸਾਡੇ ਵਿੱਚ ਕ੍ਰਾਂਤੀਕਾਰੀ ਅਨਿਲ ਵਰਮਾ ਵੀ ਹੈ। ਵਰਮਾ ਜੀ, ਕੀ ਗੱਲਬਾਤ ਹੋਈ ਹੈ? ਥਾਣਾ ਬਾਰਾਦਰੀ ਪਹੁੰਚੇ ਆ, ਅੱਗੇ ਆ ਜਾਓ ਮਾੜਾ ਜਿਹਾ।
ਗੱਲਬਾਤ ਹੀ ਕੁਛ ਨਹੀਂ ਜੀ, ਇਹ ਰਾਜਕੁਮਾਰ ਅਰੋੜਾ ਜੀ ਫੋਨ ਆਇਆ ਸੀਗਾ ਕਿ ਪੁੱਡਾ ਗਰਾਊਂਡ ਦੇ ਵਿੱਚ ਅਸੀਂ ਚਾਹ ਪੀ ਰਹੇ ਹਾਂ। ਚਾਹ ਪੀਂਦੇ ਪੀਂਦੇ ਇੱਕ ਦੂਜੇ ਨੂੰ ਘੂਰੀ ਵੱਟੀ, ਕਿਤੇ ਕੁੜੀ ਨੂੰ ਛੇੜਦੇ ਸੀਗੇ, ਕੋਈ ਗੈਰ ਵਿਅਕਤੀ ਵੱਲੋਂ ਕੁੜੀ ਨੂੰ ਛੇੜਿਆ ਗਿਆ। ਇਹਨੇ ਪੁੱਛਿਆ ਗਿਆ ਤੂੰ ਇੱਦਾਂ ਕਿਉਂ ਆਪਣਾ ਕੁੜੀ ਨੂੰ ਕਿਉਂ ਘੂਰਦਾ ਪਿਆ ਵਾ? ਇਹਦੇ ਵਿੱਚ ਬਹਿਸ ਹੁੰਦੀ ਆਪਸ ਵਿੱਚ ਤੇ ਉਹ ਜਿਹੜਾ ਗੈਰ ਵਿਅਕਤੀ ਵੱਲੋਂ ਇਹਨਾਂ ਦੇ ਉੱਪਰ, ਰਾਜਕੁਮਾਰ ਦੇ ਉੱਪਰ ਕੁਰਸੀ ਮਾਰੀ ਗਈ ਹੈ ਜੋ
ਉਹਨਾਂ ਵੱਲੋਂ, ਉਹਦੇ ਵੱਲੋਂ ਵਿਅਕਤੀ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਐਮਪੀ ਦੇ ਵੀ ਕੋਈ ਇਲੈਕਸ਼ਨ ਲੜਿਆ ਜਾਂ ਐਮਐਲਏ ਦੇ। ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹ ਤੇ ਉਹਨੂੰ ਪਤਾ ਹੋਊਗਾ ਕਿ ਉਹ ਐਮਪੀ ਹੈ ਜਾਂ ਐਮਐਲਏ ਜਾਂ ਕਿਸੇ ਦੀ ਸਪੋਰਟ ਤੇ ਉਹਨੇ ਇਹ ਚੀਜ਼ ਕੀਤੀ ਹੈ। ਉਹ ਤੇ ਉਹਨੂੰ ਪਤਾ ਹੋਊਗਾ ਕਿ ਉਹਨੇ ਇਹ ਚੀਜ਼ ਜਿਹੜੀ ਘਟੀਆ ਦੀ ਕਰਤੂਤ ਕਿਉਂ ਕੀਤੀ ਹੈ।
ਕਿਵੇਂ ਵੇਖਦੇ ਹੋ ਕਿ ਸ਼ਰੇਆਮ ਜਿਹੜੀ ਇੱਕ ਮੁੰਡੇ ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ?
ਦੇਖੋ ਜੀ, ਸ਼ਰੇਆਮ ਗੁੰਡਾਗਰਦੀ ਹੈ ਸ਼ਹਿਰ ਦੇ ਵਿੱਚ ਹੈ ਕਿ ਪੂਰੇ ਪੰਜਾਬ 'ਚ ਗੁੰਡਾਗਰਦੀ ਦਾ ਰਾਜ ਬਣ ਗਿਆ ਹੈ। ਠੀਕ ਹੈ, ਪ੍ਰਸ਼ਾਸਨ ਦੀ ਕੋਈ ਵੀ ਬਿਲਕੁਲ ਨਲਾਇਕੀ ਹੈ ਕਿ ਆਪਣੇ ਲਾਅ ਐਂਡ ਆਰਡਰ ਨੂੰ ਜਿਹੜਾ ਬਿਲਕੁਲ ਸਥਿਤੀ ਜਿਹੜੀ ਬਿਲਕੁਲ ਡਾਊਨ ਹੋ ਚੁੱਕੀ ਹੈ ਇਹਨਾਂ ਦੀ।
ਸਰ, ਮੌਕੇ ਤੇ ਪੁਲਿਸ ਬੁਲਾਈ ਗਈ ਸੀ ਉੱਥੇ?
ਇਹ ਮੌਕੇ ਤੇ 112 ਤੇ ਇਹਨਾਂ ਨੂੰ ਫੋਨ ਕੀਤਾ ਗਿਆ, ਮੌਕੇ ਤੇ 112 ਤੇ ਪੀਸੀਆਰ ਵਾਲੇ ਆਏ ਸੀਗੇ।
ਆਏ ਸੀਗੇ?
ਹਾਂਜੀ, ਉਹ ਮੁੰਡੇ ਨੂੰ ਇੱਥੇ ਲੈ ਥਾਣੇ ਲੈ ਥਾਣਾ ਬਾਰਾਦਰੀ ਲੈ ਕੇ ਆਏ ਨੇ।
ਅੱਛਾ, ਮੁੰਡੇ ਨੂੰ ਆਪਣੇ ਨਾਲ ਤੇ ਆਏ ਥਾਣੇ?
ਜੀ।
ਤੇ ਧਮਕੀਆਂ ਕਿੱਦਾਂ ਦੇ ਰਿਹਾ ਕਿ ਲੀਡਰਾਂ ਦੀ ਦੇ ਰਿਹਾ ਸੀ?
ਜੀ, ਉਹ ਇਹਨਾਂ ਨੇ ਦੱਸਿਆ ਕਿ ਉਹ ਸਾਨੂੰ ਉਹਨਾਂ ਨੇ ਇਹ ਧਮਕੀ ਦਿੱਤੀ ਹੈ ਕਿ ਮੈਂ ਐਮਪੀ ਦਾ ਜਾਂ ਐਮਐਲਏ ਦੀ ਜਾਂ ਕੋਈ ਉਹਨਾਂ ਦਾ ਖਾਸ ਬੰਦਾ ਵਾਂ ਤੇ ਜਾਂ ਉਹ ਚੀਜ਼ ਉਹਨੂੰ ਪਤਾ ਹੋਊਗਾ ਉਹਨੇ ਕੀ ਜਿਹੜਾ ਕਿਹੜੀ ਸ਼ਹਿਰ ਕਿਹੜੀ ਰਾਜਨੀਤੀ ਜਿਹੜੇ ਲੀਡਰ ਨਾਲ ਜੁੜੇ ਹੋਏ ਤੇ ਜਿਹਨੇ ਸਪੋਰਟ ਤੇ ਗੁੰਡਾਗਰਦੀ ਜਿਹੜਾ ਰਾਜ ਬਣਾਇਆ ਗਿਆ ਇਹਨਾਂ ਵੱਲੋਂ।
ਮਤਲਬ ਕਿ ਡਰ ਹੀ ਨਹੀਂ ਰਹਿ ਗਿਆ ਪ੍ਰਸ਼ਾਸਨ ਦਾ, ਹੁਣ ਕੋਈ ਡਰ ਹੀ ਨਹੀਂ ਰਹਿ ਗਿਆ ਇਹਨਾਂ ਨੂੰ ਕਿ ਹੌਸਲੇ ਇੰਨੇ ਖੁੱਲੇ ਪਏ ਇਹਨਾਂ ਦੇ।
ਇਹ ਪ੍ਰਸ਼ਾਸਨ ਦਾ ਡਰ ਕਿੱਥੇ ਰਹਿ
12 ਤੇ ਫੋਨ ਕੀਤਾ ਜਾਂਦਾ ਔਰ
ਅਰੋੜਾ ਸਾਹਿਬ, ਇਹ ਲੀਡਰਾਂ ਦੀਆਂ ਵੀ ਧਮਕੀਆਂ ਦੇ ਰਿਹਾ ਸੀ ਉਹ।
ਪ੍ਰਸ਼ਾਸਨ ਦਾ ਡਰ ਬਿਲਕੁਲ ਖਤਮ ਹੋ ਚੁੱਕਿਆ ਮੀਡੀਆ ਆ, ਰੋਜ਼ ਵੱਡੀਆਂ ਵੱਡੀਆਂ ਖਬਰਾਂ ਵਾਰਦਾਤਾਂ ਹੁੰਦੀਆਂ ਸ਼ਹਿਰ ਦੇ ਵਿੱਚ, ਸ਼ਰੇਆਮ ਗੋਲੀਆਂ, ਇੰਨੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ, ਲੋਕਾਂ ਤੋਂ ਖੋਹਾਂ ਹੋ ਰਹੀਆਂ,
ਐਮਪੀ ਐਮਪੀ ਐਮਐਲਏ ਕਹਿੰਦਾ ਜੀ, ਮੈਂ ਕਦੇ ਜਾਂ ਤਾਂ ਕਹਿਣਾ ਚਾਹੁੰਦਾ ਸੀ ਕਿ ਮੈਂ ਚੋਣ ਲੜਿਆ ਆ ਜਾਂ ਉਹਦੇ ਕੋਲ ਹੈ ਉਹਨਾਂ ਨਾਲ ਰਹਿੰਦਾ ਆ।
ਕਿਵੇਂ ਵੇਖਦੇ ਹੋ ਕਿ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ
ਸ਼ਰੇਆਮ ਕੁੜੀਆਂ ਨੂੰ ਛੇੜਿਆ ਜਾ ਰਿਹਾ ਵਾ। ਦਿਨ
ਤੇ ਦੇਖ
ਹੈ ਉਹਦੇ ਵੱਲੋਂ?
ਦਿਹਾੜੇ ਦਾ ਟਾਈਮ ਆ, ਸਵੇਰ ਦਾ ਟਾਈਮ ਆ, ਪੁੱਡਾ ਗਰਾਊਂਡ ਦੇ ਵਿੱਚ ਚਾਹ ਪੀਂਦੇ ਪੀਂਦੇ ਕਹਿੰਦੇ ਕੁੜੀ ਨੂੰ ਛੇੜਿਆ ਵਾ।
ਲਓ, ਤੁਹਾਡੇ ਸਾਹਮਣੇ ਸ਼ਰੇਆਮ ਆ ਔਰ ਉੱਥੇ ਪੁੱਡਾ ਮੈਂ ਕੈਮਰੇ ਵੀ ਲੱਗੇ ਆ ਉੱਥੇ ਬਾਹਰ, ਉਹ ਵੀ
ਕਾਫੀ ਰਸ਼ ਹੁੰਦਾ ਉਸ ਜਗ੍ਹਾ 'ਤੇ, ਜਿੱਥੇ ਜਗ੍ਹਾ 'ਤੇ ਬੈਠੇ
ਦੇਖੋ,
ਕੈਮਰੇ ਕੋਲ ਦੇਖ
ਸੀ ਇਹ।
ਇੱਕ
ਸਕਦੇ ਕਿ ਬਕਾਇਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ
ਸਰਕਾਰੀ ਅਫਸਰ ਆ,
ਹੁਣ ਪ੍ਰਸ਼ਾਸਨ
ਤੁਸੀਂ?
ਦਫ਼ਤਰ ਆ, ਸਰਕਾਰੀ ਦਫ਼ਤਰ ਦੇ ਬਿਲਕੁਲ ਸਾਹਮਣੇ ਆ, ਕੰਟੀਨ ਬਣੀ ਹੋਈ ਹੈ, ਦੁਕਾਨਾਂ ਲੱਗੀਆਂ ਕਾਫੀ ਸਾਰੀਆਂ, ਭੀੜ ਹੁੰਦੀ ਹੈ, ਕੁਛ ਅਫਸਰ ਵੀ ਉੱਥੇ ਬਹਿ ਕੇ ਚਾਹ ਪੀਂਦੇ ਆ ਉੱਥੇ।
ਕੋਲ ਆਏ ਆ, ਦੇਖਦੇ ਕੀ ਕਰਦੇ, ਫਿਰ ਉਸ ਤੋਂ ਬਾਅਦ ਜੇ ਨਹੀਂ ਕਰਦੇ ਫਿਰ ਅਸੀਂ ਪ੍ਰਦਰਸ਼ਨ ਕਰਾਂਗੇ। ਹੁਣ ਅਸੀਂ ਦੇਖਦੇ ਕਿ ਇੱਕ ਲੀਡਰ ਆਏ ਉਹਨਾਂ ਦੇ ਨਾਲ ਦੇ, ਉਹ ਦੇਖਦੇ ਹੁਣ ਕੀ ਕਰਦੇ ਆ।
ਉੱਥੇ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੁੜੀਆਂ ਉੱਥੇ ਬਹਿ ਕੇ ਸੇਫ ਹੀ ਨਹੀਂ ਸ਼ਹਿਰ
ਜੇ ਉਹਨਾਂ ਉਹਦੇ ਨਾਲ ਦੇ ਬੰਦੇ ਆਏ ਜਿਹੜੇ?
ਉਹ ਦੇਖੋ ਸਾਹਮਣੇ ਖੜੇ ਸਾਰੇ।
ਦੇ ਵਿੱਚ ਤਾਂ, ਠੀਕ ਨਾ ਜੀ।
ਹਾਂ।
ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਨਵੀਂ ਬਾਰਾਦਰੀ ਥਾਣੇ ਦੇ, ਜਿੱਥੇ ਸ਼ਿਵ ਸੈਨਾ ਨੈਸ਼ਨਲ ਪ੍ਰੈਜ਼ੀਡੈਂਟ ਰਾਜਕੁਮਾਰ ਅਰੋੜਾ ਜੀ ਪੂਡਾ ਕੰਪਲੈਕਸ ਦੇ ਬਾਹਰ ਕੋਈ ਕਿਸੇ ਮਾਮਲੇ ਨੂੰ ਲੈ ਕੇ ਡੀਆਈਜੀ ਸਾਹਿਬ ਨੂੰ ਮਿਲਣ ਆਏ ਸੀ।
ਕੀ ਮੰਗ ਕੀ ਕਰਦੇ
ਸੋ ਉਸੇ ਹੀ ਦੌਰਾਨ ਇੱਕ ਵਿਅਕਤੀ ਜਿਹੜਾ ਵਾ, ਜਿਹੜਾ ਉਹਦੇ ਵੱਲੋਂ ਜਿਹੜੀ ਰਾਜਕੁਮਾਰ ਅਰੋੜਾ ਜੀ ਦੇ ਨਾਲ ਜਿਹੜੀ ਲੜਕੀ ਹੈ, ਜਿਹੜੀ ਇਨਸਾਫ ਲੈਣ ਲਈ ਜਿਹੜੀ ਆ ਮੰਗ ਕਰ ਰਹੀ ਆ, ਉਹਨੂੰ ਉਹਦੇ ਨਾਲ ਜਿਹੜੀ ਆ ਬਦਤਮੀਜ਼ੀ ਕਰ ਰਿਹਾ ਸੀ, ਮਿਸਬਿਹੇਵ ਕਰ ਰਿਹਾ ਸੀ। ਸੋ ਉਹਨਾਂ ਰਾਜਕੁਮਾਰ ਅਰੋੜਾ ਜੀ ਦੇ ਉਹਨਾਂ ਨੂੰ ਉਸ ਵਿਅਕਤੀ ਨੂੰ ਰੋਕਣ ਦੇ ਦੌਰਾਨ ਜਿਹੜਾ ਉਹਨਾਂ ਤੇ ਇਹ ਜਿਹੜਾ ਕੁਰਸੀ ਤੇ ਹਮਲਾ ਕੀਤਾ ਗਿਆ। ਸੋ ਉਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ। ਸੋ ਹੁਣ ਜਿਹੜੀ ਆ 112 ਨੰਬਰ ਤੇ 112 ਨੰਬਰ ਦੀ ਜਿਹੜੀ ਗੱਡੀ ਆ ਇੱਥੇ ਜਿਹੜੀ ਇਹਨਾਂ ਨੂੰ ਇਸ ਵਿਅਕਤੀ ਨੂੰ ਥਾਣੇ ਲੈ ਆਈ ਆ। ਸੋ ਦੱਸ ਦਈਏ ਕਿ ਰਾਜਕੁਮਾਰ ਅਰੋੜਾ ਜੀ ਵੱਲੋਂ ਜਿਹੜਾ ਇੱਕ ਲੜਕੀ ਆ ਉਹਨਾਂ ਦੇ ਨਾਲ ਪ੍ਰਿਆ ਤੱਲਣ, ਉਹਦੇ ਹੀ ਇੱਕ ਮਸਲੇ ਦੇ ਵਿੱਚ ਡੀਆਈਜੀ ਸਾਹਿਬ ਨੂੰ ਮਿਲਣ ਆਏ ਸੀ। ਸੋ ਉੱਥੇ ਹੀ ਪੂਡਾ ਦੇ ਬਾਹਰ ਇੱਕ ਵਿਅਕਤੀ ਵੱਲੋਂ ਜਿਹੜਾ ਕੁੜੀ ਨੂੰ ਛੇੜਿਆ ਜਾਂਦਾ ਵਾ, ਉਸੀ ਲੜਕੀ ਨੂੰ ਛੇੜਿਆ ਜਾਂਦਾ ਵਾ, ਬਦਤਮੀਜ਼ੀ ਕੀਤੀ ਜਾਂਦੀ ਆ। ਸੋ ਰਾਜਕੁਮਾਰ ਅਰੋੜਾ ਜੀ ਵੱਲੋਂ ਜਿਹੜਾ ਰੋਕਣ ਤੇ ਉਹਨਾਂ ਤੇ ਜਿਹੜਾ ਵਾ ਕੁਰਸੀ ਦੇ ਨਾਲ ਜਿਹੜਾ ਹਮਲਾ ਕੀਤਾ ਜਾਂਦਾ ਵਾ। ਸੋ ਦੱਸ ਦਈਏ ਕਿ ਜਿਹੜੀ ਆ ਲਾਅ ਐਂਡ ਆਰਡਰ ਦੀ ਜਿਹੜੀ ਆ ਸਥਿਤੀ ਬੜੀ ਬਿਲਕੁਲ ਜਿਹੜੀ ਆ ਨਾਕਾਮੀ ਹੋ ਰਹੀ ਆ। ਸੋ ਦੂਸਰੀ ਪਾਰਟੀ ਵੀ ਸ਼ਾਇਦ ਦੂਸਰੀ ਵਿਅਕਤੀ ਦੇ ਨਾਲ ਦੂਸਰੇ ਵੀ ਬੰਦੇ ਜਿਹੜੇ ਨਾਲ ਆਏ ਹੋਏ ਨੇ। ਸੋ ਦੱਸ ਦਈਏ ਕਿ ਬੜੀ ਇੱਕ, ਦੱਸ ਦਈਏ ਕਿ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਜਾ ਰਹੀ ਹੈ ਜਲੰਧਰ ਸ਼ਹਿਰ ਦੇ ਵਿੱਚ। ਸੋ ਰਾਜਕੁਮਾਰ ਅਰੋੜਾ ਜਿਹੜੇ ਸ਼ਿਵ ਸੈਨਾ ਨੈਸ਼ਨਲ ਪ੍ਰੈਜ਼ੀਡੈਂਟ ਆ, ਉਹਨਾਂ ਵੱਲੋਂ ਜਿਹੜਾ ਇੱਕ ਇੱਥੇ ਡੀਆਈਜੀ ਦੇ ਦਫ਼ਤਰ ਦੇ ਵਿੱਚ ਮਸਲੇ ਵਿੱਚ ਇੱਕ ਕੰਮ ਆਣਾ ਪੈਂਦਾ ਤੇ ਉਸੇ ਹੀ ਦੌਰਾਨ ਜਿਹੜਾ ਪੂਡਾ ਕੰਪਲੈਕਸ ਦੇ ਬਾਹਰ ਜਿਹੜਾ ਵਾ ਇੱਕ ਵਿਅਕਤੀ ਵੱਲੋਂ ਜਿਹੜਾ ਉਹਨਾਂ ਦੇ ਨਾਲ ਜਿਹੜੀ ਲੜਕੀ ਉਹਨਾਂ ਦੇ ਨਾਲ ਜਿਹੜੀ ਇਹ ਛੇੜਖਾਨੀ ਕੀਤੀ ਜਾਂਦੀ ਹੈ। ਜਦੋਂ ਰਾਜਕੁਮਾਰ ਅਰੋੜਾ ਜੀ ਨੂੰ ਰੋਕ ਰਾਜਕੁਮਾਰ ਅਰੋੜਾ ਜੀ ਵੱਲੋਂ ਜਿਹੜਾ ਉਹਨਾਂ ਨੂੰ ਰੋਕਣ ਵਾਲੇ ਦਿੱਤਾ ਜਾਂਦਾ ਤਾਂ ਉਹਦੇ ਵੱਲੋਂ ਜਿਹੜਾ ਵਾ ਕੁਰਸੀ ਦੇ ਨਾਲ, ਉਸ ਵਿਅਕਤੀ ਵੱਲੋਂ ਕੁਰਸੀ ਨਾਲ ਜਿਹੜਾ ਉਹਨਾਂ ਤੇ ਵਾਰ ਕੀਤਾ ਜਾਂਦਾ ਵਾ। ਸੋ ਹੁਣ ਜਿਹੜੀ ਆ ਪੁਲਿਸ ਆ ਜਿਹੜੀ ਆ ਉਹਨਾਂ ਨੂੰ ਜਿਹੜੀ ਵਿਅਕਤੀ ਨੂੰ ਜਿਹੜੀ ਆ ਉਹ ਥਾਣਾ ਬਾਰਾਦਰੀ ਦੇ ਵਿੱਚ ਲੈ ਕੇ ਆਈ ਆ। ਸੋ ਹੁਣ ਦੇਖਣਾ ਹੋਊਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਸ ਵਿਅਕਤੀ ਤੇ ਕੀ ਮਾਮਲਾ ਦਰਜ ਕੀਤਾ ਜਾਂਦਾ ਹੈ। ਸੋ ਸਾਡੇ ਨਾਲ ਬਣੇ ਰਹੋ। ਸੋ ਦੁਬਾਰਾ ਤੁਹਾਡੇ ਨਾਲ ਅਪਡੇਟ ਹੋਵਾਂਗੇ, ਤੁਹਾਡੇ ਕੋਲ ਲਵਾਂਗੇ ਅਲਵਿਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ।